ਸੁਰਿੰਦਰ ਕੌਰ ਜੀ ਦਾ Song ਪੇਸ਼ ਕਰਨ ਜਾ ਰਹੀ ਹਾਂ, ਮਹਿਰਮ ਦਿਲਾਂ ਦੇ ਮਾਹੀ।
Sanjeevan ਨੂੰ ਉੱਪਰ ਆ ਜਾਣ ਦਿਓ, ਥੋੜਾ ਮਾਹੌਲ ਬਣ ਜੂਗਾ। ਆਡੀਅੰਸ ਪਿੱਛੇ ਵੀ ਬੈਠੀ ਆ, ਇਹ ਬੇਟੀ ਦੇ ਉੱਪਰ ਆ ਸਕਦੀ ਆ ਬੇਟੇ ਉੱਪਰ।
ਅੱਜ ਅਸੀਂ ਨਾਟਕ ਕਰਨ ਲੱਗੇ ਹਾਂ।
ਮਹਿਰਮ ਦਿਲਾਂ ਦੇ ਮਾਹੀ, ਮੋੜੇਗਾ ਕਦ ਮੁਹਾਰਾ? ਮਹਿਰਮ ਦਿਲਾਂ ਦੇ ਮਾਹੀ, ਮੋੜੇਗਾ ਕਦ ਮੁਹਾਰਾ? ਦਿਨ ਰਾਤ ਤੜਪਦੇ ਨੇ, ਦਿਨ ਰਾਤ ਤੜਪਦੇ ਨੇ ਅਰਮਾਨ ਬੇਸ਼ੁਮਾਰਾ। ਮਹਿਰਮ ਦਿਲਾਂ ਦੇ ਮਾਹੀ, ਮੋੜੇਗਾ ਕਦ ਮੁਹਾਰਾ? ਮਹਿਰਮ ਦਿਲਾਂ ਦੇ ਮਾਹੀ, ਮੋੜੇਗਾ ਕਦ ਮੁਹਾਰਾ? ਯਾਦਾਂ ਦੇ ਖੰਭ ਲਾ ਕੇ ਆਈ ਹਾਂ ਕੋਲ ਤੇਰੇ, ਸੀਨੇ ਦੀ ਧੜਕਨਾਂ ਚੋਂ ਸੁਣਦੀ ਹਾਂ ਬੋਲ ਤੇਰੇ। ਤੇਰੀ ਹੀ ਯਾਦ ਅੰਦਰ, ਤੇਰੀ ਹੀ ਯਾਦ ਅੰਦਰ ਮੈਂ ਹਰ ਘੜੀ ਗੁਜ਼ਾਰਾਂ। ਮਹਿਰਮ ਦਿਲਾਂ ਦੇ ਮਾਹੀ, ਮੋੜੇਗਾ ਕਦ ਮੁਹਾਰਾ? ਮਹਿਰਮ।
ਦਿਲਾਂ ਦੇ ਮਾਹੀ, ਮੋੜੇਗਾ ਕਦ ਮੁਹਾਰਾ? ਮੇਰੇ ਬਿਰਹਨ ਦੀ ਆਸ ਵਾਂਗਰ ਤਾਰੇ ਜਾਂ ਟਲਕਦੇ ਨੇ, ਨੈਣਾਂ ਦੇ ਦੋ ਪਿਆਲੇ ਭਰ ਭਰ ਕੇ ਛਲਕਦੇ ਨੇ। ਗਾਉਂਦੀ ਹਾਂ ਗੀਤ ਗਮ ਦੇ, ਗਾਉਂਦੀ ਹਾਂ ਗੀਤ ਗਮ ਦੇ, ਲੁੱਟੀ ਤੇਰੇ ਪਿਆਰਾ। ਮਹਿਰਮ ਦਿਲਾਂ ਦੇ ਮਾਹੀ, ਮੋੜੇਗਾ ਕਦ ਮੁਹਾਰਾ? ਮਹਿਰਮ ਦਿਲਾਂ ਦੇ ਮਾਹੀ, ਮੋੜੇਗਾ ਕਦ ਮੁਹਾਰਾ? ਮੋੜੇਗਾ ਕਦ ਮੁਹਾਰਾ? Thank you.
ਤੋ ਜਿਹੜੇ ਵਿਸ਼ੇ ਤੇ ਅੱਜ ਤੁਸੀਂ ਗੱਲ ਕਰ ਰਹੇ ਸੀ, ਅੱਛੀ ਗੱਲ ਹੈ, ਔਰ ਮੈਂ ਵਿਸ਼ਵਾਸ ਨਾਲ ਕਹਿ ਸਕਦਾ, ਜਿਹੜੇ ਵਿਸ਼ੇ ਤੇ ਤੁਸੀਂ ਚਿੰਤਾ ਜ਼ਾਹਰ ਕਰ ਰਹੇ ਹੋ, ਅਸੀਂ ਉਸ ਵਿਸ਼ੇ ਤੇ ਕੰਮ ਕਰ ਰਹੇ ਹਾਂ ਪ੍ਰੈਕਟੀਕਲੀ। ਉਹ ਇੰਜ ਕਿ ਮੈਂ ਅਧਿਆਪਕ ਹਾਂ ਤੇ ਸੱਭਿਆਚਾਰਕ ਪ੍ਰਦੂਸ਼ਣ, ਗੀਤਾਂ ਵਿਚਲੀ ਅਸ਼ਲੀਲਤਾ, ਲੱਚਰਤਾ, ਹਿੰਸਾ, ਇਹ ਸਾਰਾ ਕੁਝ, ਨਸ਼ੇ, ਉਹ ਸਾਰਾ ਕੁਝ ਜੇ ਕੋਈ, ਯਾਰ ਤੇਰਾ ਇਹ ਠੀਕ ਹੈ, ਓਕੇ ਆ ਕੰਮ ਨੂੰ ਸਾਰੇ ਚੈੱਕ ਕਰ ਲਾ। ਜੇ ਕੋਈ ਉਹ ਬੱਚਿਆਂ ਦੇ ਦਿਮਾਗਾਂ 'ਚ ਬੀਜ ਰਿਹਾ ਹੈ, ਬੱਚਿਆਂ ਦੇ ਦਿਮਾਗਾਂ 'ਚ ਨਸ਼ੇ ਬੀਜ ਰਿਹਾ ਹੈ, ਸਾਡੇ ਟੀਨੇਜਰ ਬੱਚਿਆਂ ਦੇ ਦਿਮਾਗਾਂ 'ਚ ਲੱਚਰਤਾ, ਹਿੰਸਾ, ਅਸ਼ਲੀਲਤਾ, ਨਸ਼ੇੜੀ ਗਾਇਕੀ ਕੋਈ ਬੁਰਾ ਅਸਰ ਕਰ ਰਹੀ ਹੈ, ਤੇ ਉਹਦੇ ਅਲਟਰਨੇਟ ਵਿੱਚ ਸਾਨੂੰ ਉਹਦੇ ਬਰਾਬਰ ਇੱਕ ਲੜਾਈ ਦੇਣੀ ਪਏਗੀ ਨਾ। ਉਹ ਸਾਹਿਤ ਰਾਹੀਂ ਦਿੱਤੀ ਜਾ ਸਕਦੀ ਹੈ, ਉਹ ਰੰਗਮੰਚ ਰਾਹੀਂ ਦਿੱਤੀ ਜਾ ਸਕਦੀ ਹੈ, ਉਹ ਚੰਗੇ ਸੰਗੀਤ ਰਾਹੀਂ ਦਿੱਤੀ ਜਾ ਸਕਦੀ ਹੈ, ਉਹ ਲਿਟਰੇਚਰ ਰਾਹੀਂ ਦਿੱਤੀ ਜਾ ਸਕਦੀ ਹੈ। ਤੁਸੀਂ ਉਹਦਾ ਬਦਲ ਲਿਟਰੇਚਰ ਰੱਖੋ ਨਾ। ਲੱਚਰ ਗਾਇਕੀ ਦਾ ਬਦਲ ਲਿਟਰੇਚਰ, ਲੱਚਰ ਗਾਇਕੀ ਦਾ ਬਦਲ ਸੌਫਟ ਮਿਊਜ਼ਿਕ, ਲੱਚਰ ਗਾਇਕੀ ਦਾ ਬਦਲ ਰੰਗਮੰਚ, ਲੱਚਰ ਗਾਇਕੀ ਦਾ ਬਦਲ ਸਾਡਾ ਆਪਣਾ ਮਾਪਿਆਂ ਦਾ ਤੇ ਅਧਿਆਪਕਾਂ ਦਾ ਜੀਵਨ ਬੱਚਿਆਂ ਦੇ ਸਾਹਮਣੇ। ਮੇਰਾ ਖਿਆਲ ਹੈ ਜੇ ਤੁਸੀਂ ਬੱਚਿਆਂ ਦੇ ਸਾਹਮਣੇ ਇਹ ਅਲਟਰਨੇਟ ਰੱਖੋਗੇ ਤੇ ਫਿਰ ਉਹ ਦੁਨਾਲੀਆਂ ਬੰਦੂਕਾਂ ਤੇ ਲੰਡੀਆਂ ਜੀਪਾਂ ਤੇ ਅਜੀਬ ਜਿਹੇ ਹੁਲੀਏ ਤੇ ਸ਼ਾਇਦ ਫਿਰ ਉਹਦਾ ਅਸਰ ਘਟਾਇਆ ਜਾ ਸਕਦਾ ਹੈ। ਔਰ ਅ, ਮੇਰੇ ਸੈਂਕੜੇ ਵਿਦਿਆਰਥੀਆਂ ਤੋਂ ਉਹ ਅਸਰ ਹਟਿਆ ਹੈ ਔਰ ਉਹਨਾਂ ਨੇ ਦੁਨਾਲੀਆਂ ਬੰਦੂਕਾਂ ਛੱਡੀਆਂ ਨੇ ਤੇ ਕਿਤਾਬਾਂ ਫੜੀਆਂ ਨੇ।
ਇਹ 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 ਤਰੀਕਾ ਹੈ। ਮੈਂ ਭਾਜੀ ਗੁਰਸ਼ਰਨ ਹੋਰਾਂ ਤੋਂ ਪ੍ਰਭਾਵਿਤ ਹੋ ਕੇ ਰੰਗਮੰਚ ਵਿੱਚ ਆਇਆ ਸੀ ਔਰ ਰੰਗਮੰਚ ਹੁਣ ਵੀ ਉਹਨਾਂ ਉਦੇਸ਼ਾਂ ਨੂੰ ਲੈ ਕੇ ਕਰਦੇ ਹਾਂ। ਸਾਡੀ ਕਲਾ ਕਿਸ ਪੱਧਰ ਦੀ ਹੈ ਪਤਾ ਨਹੀਂ, ਸਾਡਾ ਕੰਮ ਕਿਸ ਪੱਧਰ ਦਾ ਹੈ ਮੈਨੂੰ ਨਹੀਂ ਪਤਾ, ਤੁਹਾਨੂੰ ਪਤਾ ਹੋਏਗਾ, ਪਰ ਸਾਡੇ ਇਰਾਦੇ ਉਦਾਂ ਦੇ ਹੀ ਨੇ ਜਿੱਦਾਂ ਦੇ ਭਾਜੀ ਗੁਰਸ਼ਰਨ ਦੇ ਸੀ। ਅਸੀਂ ਉਂਝ ਹੀ ਕੰਮ ਕਰਨਾ ਚਾਹੁੰਦੇ ਹਾਂ ਜਿੱਦਾਂ ਭਾਜੀ ਗੁਰਸ਼ਰਨ ਨੇ ਕੀਤਾ ਸੀ, ਉਂਝ ਹੀ ਕਰ ਰਹੇ ਹਾਂ। ਤਾਂ ਕਰਕੇ ਨਾਟਕ, ਹੋਰ ਕਿਤੇ ਸ਼ੌਂਕ ਥੋੜੀ ਹੈ ਵੀ ਸਵੇਰੇ ਸਾਢੇ ਤਿੰਨ ਵਜੇ ਉੱਠੋ ਤੇ ਪੰਜ ਵਜੇ ਅੰਮ੍ਰਿਤਸਰ ਦੇ ਲਾਗੋਂ ਮਜੀਠੀਓਂ ਗੱਡੀ ਲੈ ਕੇ ਤੁਰੋ ਤੇ ਦਸ ਵਜੇ ਇੱਥੇ ਆਓ ਤੇ ਸਾਰੀ ਰਾਤ ਦਾ ਨੀਂਦਰਾ ਵੀ ਝੱਲੋ ਤੇ ਪੰਦਰਾਂ ਦਿਨ ਦੀ ਮਿਹਨਤ ਤੋਂ ਬਾਅਦ ਇੱਥੇ ਆ ਕੇ ਨਾਟਕ ਕਰਨ ਆਓ, ਤੇ ਸ਼ੌਂਕ ਥੋੜੀ ਨਾ ਆ। ਔਰ ਮੈਂ ਸੌਰੀ ਸੰਜੀਵਨ ਭਾਜੀ ਇਹ ਗੱਲ ਕਹਿਣ ਲਈ, ਮੈਂ ਇਹ ਇਹ ਪਰਦੇ ਵਾਲੀਆਂ ਗੱਲਾਂ ਹੁੰਦੀਆਂ, ਪਰ ਮੈਂ ਕਹਿ ਦਿਆਂ ਵੀ ਮੈਂ ਤਾਂ ਬਹੁਤੇ ਪੈਸੇ ਵੀ ਨਹੀਂ ਲੈਣੇ, ਤਾਂ ਵੀ ਆ ਗਏ ਅਸੀਂ। ਤੋ ਇਹ ਸ਼ੌਂਕ ਨੂੰ ਥੋੜੀ ਹੈ, ਇਹ ਕਿਸੇ ਉਦੇਸ਼ ਨੂੰ ਲੈ ਕੇ ਹੈ ਵੀ ਕਰਨਾ ਹੈ, ਅਲਟਰਨੇਟ ਦੇਣਾ ਹੈ, ਬਦਲ ਦੇਣਾ ਹੈ, ਕਲਾ ਦਾ ਬਦਲ ਦੇਣਾ ਹੈ। ਔਰ ਇਹ ਤੁਹਾਡੇ ਸਾਰੇ ਵਿਦਵਾਨ ਬੋਲੇ ਨੇ, ਮੇਰੇ ਵੱਲੋਂ ਇਹ ਲਫ਼ਜ਼ ਹੈ ਵੀ ਅਸੀਂ ਬਦਲ ਦੇਣਾ ਹੈ, ਅਸੀਂ ਸਿਧਾਂਤ ਨਹੀਂ ਦੇਣਾ, ਅਸੀਂ ਪ੍ਰੈਕਟੀਕਲ ਬਦਲ ਦੇਣਾ, ਪ੍ਰੈਕਟੀਕਲ ਬਦਲ ਹੈ ਇਹ। ਚਲੋ, ਸੋ ਤਾਂ ਕਰਕੇ ਇੱਕ ਚੀਜ਼ ਹੋਰ ਮੈਂ ਤੁਹਾਡੇ ਨਾਲ ਜੋੜਦਾ। ਮੈਂ ਬਾਰ੍ਹਵੀਂ ਕਲਾਸ ਨੂੰ ਕਲਾਸ ਲਾਉਣ ਚਲਾ ਗਿਆ, ਮੈਨੂੰ ਬੱਚੇ ਕਹਿੰਦੇ ਸਰ ਤੁਸੀਂ ਰੋਜ਼ ਸਮਾਜਿਕ ਬੁਰਾਈਆਂ ਤੇ ਬੋਲਦੇ ਹੋ, ਕੋਈ ਇੱਕ ਗੱਲ ਦੱਸੋ ਜਿਹੜੀ ਸਭ ਤੋਂ ਵੱਡੀ ਬੁਰੀ ਗੱਲ ਹੋਵੇ। ਮੈਂ ਕਿਹਾ ਅੰਨੇ ਮੁਨਾਫੇ ਦੀ ਦੌੜ। ਜੇ ਅਮਰੀਕਾ ਸੀਰੀਆ 'ਚ ਬੰਬ ਸੁੱਟਦਾ ਹੈ ਮੁਨਾਫੇ ਵਾਸਤੇ, ਜੇ ਪਿੰਡਾਂ 'ਚ ਕੋਈ ਸਮੈਕ ਵੇਚ ਰਿਹਾ ਹੈ ਤੇ ਮੁਨਾਫੇ ਵਾਸਤੇ, ਤੇ ਜੇ ਕੋਈ ਲੱਚਰ ਗਾਇਕੀ ਗਾ ਰਿਹਾ ਹੈ ਤੇ ਮੁਨਾਫੇ ਵਾਸਤੇ। ਯਾਰ ਇਸ ਮਾਨਸਿਕਤਾ ਦੇ ਬਦਲ ਥੋੜੇ ਜਨੂਨੀ ਲੋਕ ਹੋਣਗੇ ਤਾਂ ਸਮਾਜ ਬਚੇਗਾ। ਬਾਬੇ ਨਾਨਕ ਦੀਆਂ ਪੈੜਾਂ ਤੇ ਚੱਲਣ ਵਾਲੇ ਜਿਨ੍ਹਾਂ ਨੂੰ ਕਿਸੇ ਮੁਨਾਫੇ ਨਾਲ ਕੋਈ ਵਾਸਤਾ ਨਹੀਂ ਹੈ, ਥੋੜੇ ਕਮਲੇ ਜੇ, ਥੋੜੇ ਝੱਲੇ ਜੇ ਲੋਕ ਇਦਾਂ ਦੇ ਚਾਹੀਦੇ ਨੇ ਕੰਮ ਕਰਨ ਲਈ, ਫਿਰ ਗੱਲ ਬਣਦੀ ਹੈ। ਤੀਸਰੀ ਚੀਜ਼ ਤੂੰ ਤਾਂ ਕਰ ਰਹੇ ਆ, ਐ ਕੋਈ ਅਸੀਂ ਤਾਂ ਪਿੰਡਾਂ 'ਚ ਨਾਟਕ ਕਰਨ ਚੱਲ ਜਾਂਦੇ ਹਾਂ ਕਈ ਵਾਰੀ, ਅਸੀਂ ਕਿਹਨੂੰ ਕਹਿੰਦੇ ਵੀ ਨਹੀਂ ਸਾਨੂੰ ਇੰਨੇ ਪੈਸੇ ਦੇਗਾ, ਤੂੰ ਜਿੰਨੇ ਲੈਣੇ ਹੋਣਗੇ ਦੇ ਦੀ ਯਾਰ, ਸਾਡਾ ਨਾਟਕ ਦੇਖ ਲਓ। ਗਿੱਲੀ ਮਿੱਟੀ ਨਾਟਕ ਸਾਡਾ ਚਾਈਲਡ ਸਾਈਕੋਲੋਜੀ ਤੇ ਹੀ ਹੈ, ਉਹ ਕਰਦੇ ਹਾਂ ਅਸੀਂ ਗਿੱਲੀ ਮਿੱਟੀ ਨਾਟਕ, ਵਾਤਾਵਰਨ ਨੂੰ ਬਚਾਉਣ ਲਈ ਨਾਟਕ ਕਰਦੇ ਹਾਂ। ਇਹ ਮਾਲਵੇ ਵਾਲਿਆਂ ਕੋਲ ਬੈਠਾ ਕੈਂਸਰ ਟ੍ਰੇਨ ਤੇ ਅਸੀਂ ਨਾਟਕ ਕਰਦੇ ਹਾਂ, ਦੋ ਹਜ਼ਾਰ ਤੇਰਾਂ ਦਾ ਲਿਖਿਆ ਹੁਣ ਤੱਕ ਕਰਦੇ ਹਾਂ ਅਸੀਂ। ਤਾਂ ਅਸੀਂ ਕਰਦੇ ਹਾਂ ਇੱਦਾਂ ਨਾਟਕ, ਪੰਦਰਾਂ ਵੀਹ ਬੱਚੇ ਸਟੂਡੈਂਟ ਆਰਟਿਸਟ ਜੁੜੇ ਹੋਏ ਆ ਤੇ ਮੇਰੀਆਂ ਦੋ ਹੀ ਸ਼ਰਤਾਂ ਨੇ, ਉਹ ਤਾਂ ਆਪਣਾ ਕਿਰਦਾਰ ਉੱਚਾ ਰੱਖਿਓ ਤੇ ਆਪਣਾ ਕੈਰੀਅਰ ਵਧੀਆ ਰੱਖਿਓ ਤੇ ਪੜ੍ਹਾਈ ਨੰਬਰ ਇੱਕ ਤੇ ਰੱਖਿਓ ਤੇ ਕਲਾ ਨੰਬਰ ਦੋ ਤੇ ਰੱਖਿਓ ਤੇ ਆਜੋ ਕਰਦੇ ਆ ਸਮਾਜ ਲਈ ਕੰਮ, ਐਂ ਕਰਦੇ ਆ। ਹੁਣ ਇਸ ਨਾਟਕ ਬਾਰੇ, ਨੌਵੀਂ ਤੋਂ ਬਾਰ੍ਹਵੀਂ ਤੱਕ ਦੇ ਬੱਚਿਆਂ ਲਈ ਹਰ ਸਾਲ ਇੱਕ ਕਲਾ ਉਤਸਵ ਹੁੰਦਾ ਹੈ ਜਿਹੜਾ ਕੇਂਦਰ ਸਰਕਾਰ ਵੱਲੋਂ ਕਰਾਇਆ ਜਾਂਦਾ ਹੈ ਤੇ ਹਰ ਸਾਲ ਮੇਰੇ ਸਕੂਲ ਦੇ ਬੱਚੇ ਸਟੇਟ ਜਾਂ ਨੈਸ਼ਨਲ ਲੈਵਲ ਤੱਕ ਹੁੰਦੇ ਆ। ਤੋ ਉਹ ਕਿਸੇ ਨਾ ਕਿਸੇ ਵਿਸ਼ੇਸ਼ ਪਰਸਨੈਲਿਟੀ ਦੇ ਨਾਟਕ ਕਰਨਾ ਹੁੰਦਾ। ਇਹ ਨਾਟਕ ਇੰਜ ਬਣਿਆ ਸਬੱਬ ਨਾਲ ਅਸਲ 'ਚ ਉਹ ਸੁਰਿੰਦਰ ਕੌਰ ਹੋਰੀ ਕਿਤੇ ਜੀਉਂਦੇ ਸੀ ਨਾ, ਸਾਡੇ ਦਿਲਾਂ 'ਚ ਧੜਕਦੇ ਸੀ ਕਿਤੇ, ਤੋ ਉਹ ਤਾਂ ਕਰਕੇ ਕੋਈ ਕਰਨਾ ਸੀਗਾ ਆਪਾਂ, ਹਨਾ। ਪਿਛਲੇ ਸਾਲ, ਇਸ ਤੋਂ ਪਿਛਲੀ ਵਾਰ ਅਸੀਂ ਅੰਮ੍ਰਿਤਾ ਪ੍ਰੀਤਮ ਹੋਰਾਂ ਤੇ ਕੀਤਾ ਸੀ ਨਾਟਕ, ਤੋ ਐਤਕਾਂ ਫੇਰ ਕਿਸੇ ਪਰਸਨੈਲਿਟੀ ਤੇ ਕਰਨਾ ਸੀ, ਹੁਣ ਕੀ ਕਰੀਏ? ਤੋ ਫਿਰ ਸੁਰਿੰਦਰ ਕੌਰ ਹੋਣੀ ਪੁੰਗਰ ਪਏ ਸਾਡੇ ਦਿਮਾਗਾਂ 'ਚ।
ਤੋ ਉਹ ਕਲਾ ਉਤਸਵ ਇੱਕ ਕੰਪੀਟੀਸ਼ਨ ਹੁੰਦਾ ਹੈ ਤੇ ਉਹ ਅਸੀਂ ਕਰਨਾ ਸੀ, ਕਲਾ ਉਤਸਵ ਦੇ ਮੁਕਾਬਲੇ 'ਚ ਜਾਣਾ ਸੀ। ਉਹ ਮੈਨੂੰ ਸਮਝ ਨਹੀਂ ਆਉਂਦੀ, ਇਹ ਬੈਠੇ ਨੇ ਸਤੀਸ਼ ਭਾਜੀ ਵੀ, ਭਾਜੀ ਕਦੀ ਤੁਸੀਂ ਯਾਰ ਉਹਨਾਂ ਕਮੇਟੀਆਂ ਕਮੂਟੀਆਂ 'ਚ ਹੋਵੋ ਤਾਂ ਗੱਲ ਕਰੋ। ਉਹ ਜਦੋਂ ਨਾਟਕ ਦੀਆਂ ਸ਼- ਨਿਯਮ ਬਣਾਉਂਦੇ ਆ, ਕਹਿੰਦੇ ਸੱਤ ਮਿੰਟ ਦਾ ਨਾਟਕ ਲੈ ਕੇ ਆਓ।
ਉਹ ਤਾਂ ਚੱਲਦੇ ਜੇ ਵੀ ਕਹਿ ਦਿੰਦੇ ਛੋਟਾ ਕਰ ਦੋ।
ਉਹ ਕਹਿੰਦੇ ਛੋਟਾ ਕਰੋ ਜੀ ਨਾਟਕ, ਸੱਤ ਮਿੰਟ ਦਾ ਕਰੋ। ਮੈਂ ਮਾੜੀ ਕਿਸਮਤ, ਹਮ ਐਜੂਕੇਸ਼ਨ ਡਿਪਾਰਟਮੈਂਟ ਚ ਹਾਂ ਸੀ ਔਰ ਅਸੀਂ ਕੰਪੀਟੀਸ਼ਨ 'ਚ ਜਾਣਾ ਹੁੰਦਾ ਤੇ ਸੱਤ ਮਿੰਟ ਦਾ ਨਾਟਕ ਲੈ ਕੇ ਜਾਂਦੇ ਆ। ਸੁਰਿੰਦਰ ਕੌਰ ਦੀ ਜੀਵਨੀ ਤੇ ਨਾਟਕ ਕਰਨਾ ਹੈ, ਉਹਨਾਂ ਦੀ ਗਾਇਕੀ ਤੇ ਨਾਟਕ ਕਰਨਾ ਹੈ ਤੇ ਸੱਤਾਂ ਮਿੰਟਾਂ 'ਚ ਸਮੇਟਣਾ ਹੈ। ਭਾਈ ਇਹ ਕਿਆ ਧਰਮ ਸੰਕਟ ਹੈ। ਤੋ ਕੀਤਾ ਪਰ ਅਸੀਂ ਤੋ ਇਹ ਸੱਤਾਂ ਮਿੰਟਾਂ ਦਾ ਨਾਟਕ ਸੀ। ਸੱਤ ਮਿੰਟ ਦੇ ਵਿੱਚ ਅਸੀਂ ਸੁਰਿੰਦਰ ਕੌਰ ਹੋਰਾਂ ਦੇ ਜੀਵਨ ਤੋਂ ਲੈ ਕੇ ਉਹਨਾਂ ਦੀ ਗਾਇਕੀ ਦੇ ਮੇਜਰ ਪੱਖ ਤੇ ਉਹਨਾਂ ਦੇ ਦੋ ਹਜ਼ਾਰ ਛੇ ਵਿੱਚ ਉਹਨਾਂ ਦੇ ਪੂਰੇ ਹੋਣ ਤੱਕ ਅਸੀਂ ਸੱਤਾਂ ਮਿੰਟਾਂ 'ਚ ਸਮੇਟਿਆ। ਇਹ ਨਾਟਕ ਪਹਿਲਾਂ ਜ਼ਿਲ੍ਹੇ 'ਚੋਂ ਜਿੱਤਿਆ, ਫਿਰ ਜ਼ੋਨ 'ਚੋਂ ਜਿੱਤਿਆ, ਫਿਰ ਇੱਥੇ ਚੰਡੀਗੜ੍ਹ ਸਟੇਟ ਵਿੱਚੋਂ ਜਿੱਤਿਆ ਤੇ ਫਿਰ ਨੈਸ਼ਨਲ ਗਿਆ ਤੇ ਨੈਸ਼ਨਲ 'ਚੋਂ ਪੂਰੇ ਭਾਰਤ 'ਚੋਂ ਤੀਜੇ ਨੰਬਰ ਤੇ ਆਇਆ। ਔਰ ਉਹ ਸਤੀਸ਼ ਜੀ ਤੀਜੇ ਨੰਬਰ ਤੇ ਵੀ ਪਤਾ ਕਿਉਂ ਆਇਆ? ਦੋ ਜੱਜ ਸਾਊਥ ਦੇ ਸੀ, ਇੱਕ ਦਿੱਲੀ ਦਾ ਸੀ, ਤਿੰਨੇ ਹੀ ਉਹ ਨਾਨ ਪੰਜਾਬੀ ਜੱਜ ਬੈਠੇ। ਉਹਨਾਂ ਨੂੰ ਸਾਡੀਆਂ ਮੈਨੂੰ ਲੱਗਦਾ ਗੱਲਾਂ ਹੀ ਨਹੀਂ ਸਮਝ ਆਈਆਂ ਹੋਣੀਆਂ। ਬਾਜਰੇ ਦਾ ਸਿੱਟਾ ਅਸੀਂ ਤਲੀ ਤੇ ਮਰੋੜਿਆ, ਉਹਨਾਂ ਨੂੰ ਸਮਝ ਨਹੀਂ ਆਇਆ ਹੋਣਾ, ਉਹਨਾਂ ਨੇ ਸਾਡਾ ਨਾਟਕ ਥਰਡ ਕਰਤਾ। ਵੈਸੇ ਤਾਂ ਨੈਸ਼ਨਲ ਤੋਂ ਤੀਜੇ ਪੱਧਰ ਤੇ ਆਇਆ ਹੋਇਆ ਨਾਟਕ ਹੈ ਉਹ। ਪਹਿਲਾਂ ਸੱਤ ਮਿੰਟ ਦਾ ਨਾਟਕ ਸੀ, ਹੁਣ ਮੈਂ ਦੁਬਾਰਾ ਇਹਨੂੰ ਪੜ੍ਹਿਆ, ਜਿੰਨਾ ਕੀਤਾ ਕਰ ਸਕਿਆ ਕਰਿਆ। ਤੁਹਾਡਾ ਵਗਦੇ ਪਾਣੀਆਂ ਦਾ ਸੰਗੀਤ ਪੜ੍ਹੀ ਹੈ, ਸਾਡੇ ਸਮਿਆਂ ਦੀ ਪੰਜਾਬੀ ਗਾਇਕੀ ਪੜ੍ਹੀ ਹੈ। ਨਿੰਦਰ ਘੁੰਗਿਆਣਵੀ ਜੀ ਸਵੇਰੇ ਵੀ ਮਿਲੇ ਸੀ, ਸ਼ਾਇਦ ਹੁਣ ਵੀ ਜੇ ਬੈਠੇ ਹੋਣ ਤਾਂ ਉਹਨਾਂ ਦਾ ਵੀ ਇੱਕ ਆਰਟੀਕਲ ਹੈ ਸੁਰਿੰਦਰ ਕੌਰ ਹੋਰਾਂ ਤੇ ਲਿਖਿਆ ਹੋਇਆ, ਜਿੰਨਾ ਕਿ ਮੈਂ ਪੜ੍ਹ ਸਕਿਆ। ਤੇ ਜੇ ਸਕ੍ਰਿਪਟ ਵਿੱਚ ਕਿਤੇ ਕੋਈ ਕਮੀ ਲੱਗੇ ਤੇ ਉਹ ਮੇਰੀ ਨਲਾਇਕੀ ਸਮਝ ਲਿਓ ਵੀ ਮੈਂ ਸ਼ਾਇਦ ਪੂਰਾ ਨਹੀਂ ਪੜ੍ਹ ਕੇ ਸਕ੍ਰਿਪਟ ਦੇ ਵਿੱਚ ਢਾਲ ਸਕਿਆ। ਉਹ ਹੈ ਇੱਕ ਗੀਤ ਤੋਂ ਮੈਂ ਮਾਫੀ ਮੰਗਣੀ ਚਾਹੁੰਦਾ। ਉਹ ਇੱਕ ਗੀਤ ਅਸੀਂ ਇਹਦੇ ਵਿੱਚ ਵਰਤਦੇ ਹਾਂ, ਛੱਟ ਚਾਨਣੇ ਦਾ ਦੇਈ ਜਾਣਾ ਹੋ। ਤੋ ਉਹ ਗੀਤ ਇਪਟਾ ਦੀ ਸੋਚ ਨਾਲ ਮੇਲ ਖਾਂਦਾ ਹੈ, ਇਪਟਾ ਦੇ ਸਮੇਂ ਦਾ ਨਹੀਂ ਹੈ। ਉਹ ਇਤਿਹਾਸਕ ਗਲਤੀ ਮੈਂ ਕੀਤੀ ਹੈ, ਇਪਟਾ ਦੇ ਸਮੇਂ ਦਾ ਨਹੀਂ ਹੈ, ਉਹ ਅਮੋਲਕ ਭਾਜੀ ਦਾ ਲਿਖਿਆ ਹੋਇਆ, ਪਰ ਮੈਂ ਮਾਫੀ ਸਹਿਤ ਉਹ ਗੀਤ ਨੂੰ ਵਰਤ ਲਾਂਗਾ। ਅੱਛਾ, ਓਕੇ ਓਕੇ ਓਕੇ, ਤਾਂ ਉਹ ਗੀਤ ਅਸੀਂ ਵਰਤ ਲਿਆ, ਇਸ ਗੱਲ ਦੀ ਮੈਂ ਮਾਫੀ ਚਾਹੂੰਗਾ। ਸੋ ਹੁਣ ਇਹ ਨਾਟਕ ਸਾਡਾ ਅੱਧੇ ਘੰਟੇ ਦੇ ਕਰੀਬ, ਕੋਈ ਸਤਾਈ ਪੱਚੀ ਤੋਂ ਸਤਾਈ ਮਿੰਟ ਦਾ ਨਾਟਕ ਹੈ ਜਿਹੜਾ ਅਸੀਂ ਕਰਨਾ, ਔਰ ਮੈਂ ਇਹਨੂੰ ਪੰਤਾਲੀ ਮਿੰਟ ਦਾ ਕਰਨਾ ਚਾਹੁੰਦਾ ਸੀ। ਆ ਸੁਨੈਣੀ ਸ਼ਰਮਾ ਜੀ ਨਾਲ ਪ੍ਰੋਗਰਾਮ ਬਣ ਰਿਹਾ ਸੀ, ਇਹ ਛੱਬੀ ਤਰੀਕ ਦਾ ਰੱਖ ਰਹੇ ਸੀ ਪ੍ਰੋਗਰਾਮ ਵੀ ਗੁਰਮੇਲ ਜੀ ਅਸੀਂ ਛੱਬੀ ਤਰੀਕ ਨੂੰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਤੇ ਫਿਰ ਕਰਨਲ ਸਾਹਿਬ ਸ਼ਾਇਦ ਢਿੱਲੇ ਨੇ ਤੇ ਇਹਨਾਂ ਨੇ ਡਿਲੇ ਕਰ ਦਿੱਤਾ ਵੀ ਫਿਰ ਇਨ ਫਿਊਚਰ ਦੇਖਾਂਗੇ। ਅਸੀਂ ਰਿਹਰਸਲਾਂ ਛੱਡ ਕੇ ਆਰਾਮ ਨਾਲ ਬਹਿ ਗਏ ਵੀ ਹੁਣ ਤਾਂ ਨਾਟਕ ਅਜੇ ਠਹਿਰ ਕੇ ਕਰਾਂਗੇ, ਕੋਈ ਗੱਲ ਨਹੀਂ। ਉਹ ਤੀਜੇ ਚੌਥੇ ਦਿਨ ਸੰਜੀਵਨ ਭਾਜੀ ਨੇ ਇੱਕ ਪ੍ਰੋਗਰਾਮ ਰੱਖਿਆ ਤੇ ਵਿੱਚ ਸਾਡਾ ਨਾਟਕ ਪਾਤਾ, ਪੱਚੀ ਤਰੀਕ ਨੂੰ ਨਾਟਕ ਹੋਏਗਾ। ਸਾਨੂੰ ਤੇ ਰਾਤੋਂ ਰਾਤ ਬਿਸਤਰੇ ਚੁੱਕ ਕੇ ਭੱਜਣ ਨੂੰ ਭਾਜੜ ਪੈ ਗਈ, ਕਰੋ ਫੜੋ ਛੇਤੀ ਕਰੋ, ਛੇਤੀ ਕਰੋ, ਛੇਤੀ ਕਰੋ। ਸੋ ਅਸੀਂ ਛੇਤੀ ਛੇਤੀ ਵਿੱਚ ਨਾਟਕ ਕੀਤਾ ਤੇ ਜੇ ਕੋਈ ਕਮੀ ਪੇਸ਼ੀ ਲੱਗੇ ਤੇ ਉਹ ਸਾਡੀ ਇਸ ਕਰਕੇ ਹੈ। ਆਖਰੀ ਗੱਲ, Theatre for social change, ਇਸ ਕਰਕੇ ਨਾਟਕ। ਔਰ ਮੇਰੇ ਨਾਲ ਵੀਹ, ਪੱਚੀ, ਤੀਹ ਸਟੂਡੈਂਟ ਜੁੜੇ ਹੋਏ ਆ, ਕੋਈ ਦਸਵੀਂ, ਕੋਈ ਬਾਰ੍ਹਵੀਂ, ਕੋਈ ਪਲੱਸ ਟੂ, ਕੋਈ ਬੀਏ, ਕੋਈ ਐਮਏ, ਕੋਈ ਬੀਐਡ, ਕੋਈ ਯੂਨੀਵਰਸਿਟੀ। ਸਾਡਾ ਇੱਥੇ ਇੱਕ ਮੁੰਡਾ ਚੰਡੀਗੜ੍ਹ ਯੂਨੀਵਰਸਿਟੀ 'ਚ ਐਮਏ ਥੀਏਟਰ ਕਰ ਰਿਹਾ। ਇਹ ਮੁੰਡਾ ਜਿਹੜਾ ਉੱਪਰ ਲਾਈਟਿੰਗ ਕਰ ਰਿਹਾ, ਇਹ ਖਾਲਸਾ college M A theatre and film making the student ਹੈ। ਇੱਦਾਂ ਦੇ ਮੇਰੇ ਨਾਲ ਤੀਹ ਚਾਲੀ ਸਟੂਡੈਂਟ ਜੁੜੇ ਹੋਏ, ਕੋਈ ਬੀਐਡ ਕਰ ਰਿਹਾ, ਕੋਈ ਕੁਝ ਕਰ ਰਿਹਾ। ਜਿਹੜਾ ਬੱਚਾ ਕਹਿੰਦਾ ਨਾ ਮੈਂ ਸਰ ਜੀ ਪੜ੍ਹਨਾ ਨਹੀਂ ਤੇ ਮੈਂ ਐਕਟਿੰਗ ਨਹੀਂ, ਐਕਟਿੰਗ ਹੀ ਕਰਨੀ ਹੈ, ਫਿਰ ਮੈਂ ਕਹਿੰਦਾ ਤੂੰ ਭਰਾ ਜਾ। ਜੇ ਤੇ ਪੜ੍ਹਨਾ ਹੈ ਤੇ ਕੈਰੀਅਰ ਬਣਾਉਣਾ ਹੈ ਤੇ ਕਿਤੇ ਪੈਰਾਂ ਸਿਰ ਖੜੇ ਹੋਣਾ, ਕਿਸੇ ਲੈਵਲ ਤੇ ਪਹੁੰਚਣਾ, ਫਿਰ ਤੂੰ ਮੇਰੇ ਨਾਲ ਨਾਟਕ ਕਰੀ ਜਾ, ਆਪਾਂ ਤੈਨੂੰ ਪੜ੍ਹਾਈ ਲਈ ਹੈਲਪ ਕਰ ਦਿਆਂਗੇ। ਤੇ ਜੇ ਤੂੰ ਕੱਲੀ ਐਕਟਿੰਗ ਕਰਨੀ ਹੈ, ਫਿਰ ਤੂੰ ਭਰਾਵਾ ਬੰਬੇ ਮੁੰਬੇ ਵੱਲ ਨੂੰ ਕਿਤੇ ਜਾ। ਤੇ ਜੇ ਤੂੰ ਕੱਲਾ ਨਾਟਕ ਕਰਦਾ ਰਿਹਾ ਤੇ ਹੋਰ ਚੌਂ ਸਾਲਾਂ ਬਾਅਦ ਤੇਰਾ ਵਿਆਹ ਹੋ ਗਿਆ ਤੇ ਮੁੜ ਕੇ ਤੇਰੀ ਕਬੀਲਦਾਰੀ ਨਾ ਚੱਲੀ, ਫਿਰ ਤੂੰ ਮੈਨੂੰ ਗਾਲਾਂ ਕੱਢੇਗਾ, ਸਾਰੀ ਦਿਹਾੜੀ ਸਰ ਰਿਹਰਸਲਾਂ ਕਰਾਉਂਦੇ ਰਹਿੰਦੇ ਸੀ, ਹੁਣ ਮੈਂ ਕਮਾਈ ਕਿੱਥੋਂ ਕਰਾਂ? ਸੋ ਇਸ ਕਰਕੇ ਆਪਾਂ ਨਾਟਕਾਂ ਦੇ ਪੈਸੇ ਬੱਚਿਆਂ ਦੀਆਂ ਪੜ੍ਹਾਈਆਂ ਤੇ ਲਾ ਦਿੰਦੇ ਆ। ਤੇ ਮੈਂ ਜਿੱਥੇ ਮਰਜ਼ੀ ਅਨਾਉਂਸ ਕਰ ਦਿੰਦਾ, ਪੁੱਤ ਜਿਹੜਾ ਪੜ੍ਹਨ ਵਾਲਾ ਬੱਚਾ ਹੈ, ਜਿੱਥੇ ਦਾਖਲ ਹੋਣਾ ਹੋ ਜੇ, ਖਰਚਾ ਅਸੀਂ ਭਗਤ ਪੂਰਨ ਸਿੰਘ ਵਾਂਗੂ ਠੂਠਾ ਫੜ ਲਾਂਗੇ, ਕੋਈ ਚੱਕਰ ਨਹੀਂ। ਆ ਥੋੜੇ ਦਿਨ ਪਹਿਲਾਂ ਹੀ ਇੱਕ ਕੋਈ ਬੰਦਾ ਅਮਰੀਕਾ ਦਾ, ਵਿਸ਼ਵ ਸਿੱਖ ਕੌਂਸਲ ਦੇ ਨੇ, ਉਹ ਉਹ ਮੇਰੇ ਤੋਂ ਮੇਰੀਆਂ ਗੱਲਾਂ ਸੁਣ ਕੇ ਪ੍ਰਭਾਵਿਤ ਹੋ ਗਿਆ। ਗੁਰਮੇਲ ਜੀ, ਦੱਸੋ ਕਿਸੇ ਕੁੜੀ ਲਈ ਖਰਚਾ ਦੱਸੋ। ਮੈਂ ਕਿਹਾ ਸਰ ਅੰਮ੍ਰਿਤਸਰ ਆ ਜਾਓ, ਰਣਜੀਤ avenue, Khalsa college of education. ਮੇਰੇ ਨਾਲ ਚੱਲ ਗਏ, ਉਹ ਇੱਕ ਕੁੜੀ ਦਾ ਅੱਸੀ ਹਜ਼ਾਰ ਰੁਪਈਆ ਪੇ ਕਰ ਰਹੇ। ਸੋ ਮੇਰਾ ਜਾਦੂ ਚੱਲ ਜਾਂਦਾ ਹੈ। ਸੋ ਇੰਜ ਅਸੀਂ ਬੱਚਿਆਂ ਦੀਆਂ ਪੜ੍ਹਾਈਆਂ ਤੇ ਖਰਚਾ ਕਰਨ ਲਈ ਨਾਟਕ ਕਰ ਦਿੰਦੇ ਹਾਂ, ਹੋਰ ਕੋਈ ਚੱਕਰ ਨਹੀਂ। ਆਪ ਮੈਂ ਸਰਕਾਰੀ ਨੌਕਰੀ ਕਰਦਾ ਹਾਂ, ਤੇਲ ਪਾਣੀ ਤਾਂ ਨਿਕਲਦਾ ਕੱਢਣਾ ਹੀ ਪੈਂਦਾ ਭਾਈ, ਹਨਾ, ਗੱਡੀ ਫੂਕ ਕੇ ਆਏ ਹਾਂ ਤੇ ਗੱਡੀ ਦਾ ਤੇਲ ਖਰਚਾ। ਸੋ ਇੰਜ ਅਸੀਂ ਨਾਟਕ ਕਰਦੇ ਹਾਂ। ਤੁਸੀਂ ਮੇਰਾ ਤਰੀਕਾ ਸਮਝ ਗਏ ਹੋਵੋਗੇ। ਅਸੀਂ ਕੋਈ ਉਹ ਬਹੁਤ ਸਿੱਖੇ ਹੋਏ ਪ੍ਰੋਫੈਸ਼ਨਲ ਕਲਾਕਾਰ ਨਹੀਂ ਹਾਂ। ਇਹ ਮੇਰੀ ਬੱਚੀ ਐਤਕਾ ਹੀ ਪਲੱਸ ਟੂ ਪਾਸ ਆਊਟ ਹੈ, ਮੇਰੇ ਸਕੂਲ ਤੋਂ ਪਲੱਸ ਟੂ ਕੀਤੀ ਹੈ ਤੇ ਹੁਣ ਇਹਨੇ ਅੱਗੇ ਪੜ੍ਹਨਾ ਹੈ ਐਜ਼ ਏ। ਸੋ ਅਸੀਂ ਤੇ ਆਪ ਜੇ ਸਿੱਖਣ ਡਏ ਹਾਂ। ਤੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਮੌਕਾ ਦਿੱਤਾ। ਇਹ ਗੱਲਾਂ ਕਰਨੀਆਂ ਜ਼ਰੂਰੀ ਸੀ, ਨਹੀਂ ਤੇ ਲੋਕੀ ਸਮਝ ਲੈਂਦੇ ਪਤਾ ਨਹੀਂ ਸ਼ਾਇਦ ਪਤਾ ਨਹੀਂ ਇਹ ਇਹ ਮਤਲਬ ਕੁਛ ਖਣੀ ਪ੍ਰੋਫੈਸ਼ਨਲ ਪੱਕੇ ਨਾਟਕਕਾਰ ਹੀ ਨੇ। ਭਾਈ ਆਪਾਂ ਨਾਟਕਕਾਰ ਨਹੀਂ ਗੇ, ਅਸੀਂ ਬੱਚਿਆਂ ਦੀਆਂ ਜ਼ਿੰਦਗੀਆਂ ਤੇ ਕੰਮ ਕਰਨ ਵਾਲੇ, ਬੱਚਿਆਂ ਦੀਆਂ ਜ਼ਿੰਦਗੀਆਂ ਤੇ ਪ੍ਰੈਕਟੀਕਲੀ ਪੀ ਐਚ ਡੀ ਕਰਨ ਵਾਲੇ ਲੋਕ ਹਾਂ। Thank you.